ਜਿਹੜੇ ਆ ਕਾਲੇ ਕਾਨੂੰਨ ਟਰੱਕ ਡਰਾਈਵਰ ਵੀਰਾਂ ਲਈ ਲਾਏ ਗਏ ਨੇ, ਇਕੱਲੇ ਟਰੱਕ ਡਰਾਈਵਰ ਵੀਰਾਂ ਲਈ ਨਹੀਂ ਹੈਗੇ। ਜਿਨ੍ਹਾਂ ਕੋਲੇ ਡਰਾਈਵਰੀ ਲਾਇਸੈਂਸ ਆ, ਉਹ ਹਰੇਕ ਲਈ ਨੇ, ਕਿਉਂਕਿ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਹਿਲਾਂ ਹੀ ਕੋਈ ਚੰਗੀ ਨਿਗਾਹ ਨਾਲ ਨਹੀਂ ਦੇਖਦਾ, ਉੱਤੋਂ ਦੀ ਆਹ ਕਾਨੂੰਨ ਬਣਾ ਤੇ। ਕਿਉਂ ਭੱਜਣ ਕਿਉਂ ਨਾ? ਕਿਉਂਕਿ ਲੋਕ ਕੁੱਟ-ਕੁੱਟ ਮਾਰ ਦਿੰਦੇ ਆ ਬਾਈ। ਕਈ ਵਾਰੀ ਤੁਸੀਂ ਦੇਖਦੇ ਹੋ, ਜਿੱਡਾ ਮਰਜ਼ੀ ਚਾਹੇ ਸਾਈਕਲ ਵਾਲੇ ਦੀ ਸਾਈਕਲ 'ਤੇ ਮੋਟਰਸਾਈਕਲ ਵੱਜ ਗਿਆ ਤਾਂ ਮੋਟਰਸਾਈਕਲ ਵਾਲੇ ਦੀ ਗਲਤੀ ਮੰਨੀ ਜਾਣੀ ਆ। ਜਦੋਂ ਵੀ ਦੇਖਿਆ ਜਾਂਦਾ, ਵੱਡੇ ਸਾਧਨ ਵਾਲੇ ਦੀ ਹੀ ਗਲਤੀ ਮੰਨੀ ਜਾਂਦੀ ਆ। ਹਰੇਕ ਬੰਦਾ ਕਹਿੰਦਾ, ਨਹੀਂ ਯਾਰ, ਇਹਨੇ ਗਲਤੀ ਕੀਤੀ ਆ। ਅੱਜ ਤਾਂ ਪੈਟਰੋਲ ਤੇ ਡੀਜ਼ਲ ਹੀ ਖਤਮ ਹੋਇਆ, ਜੇ ਹੜਤਾਲ ਨਾ ਖਤਮ ਹੋਈ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਘਰ ਦਾ ਜੋ ਵੀ ਰਾਸ਼ਨ ਪੱਤਾ ਸਭ ਖਤਮ ਹੋਣਾ ਸ਼ੁਰੂ ਹੋ ਜਾਣਾ, ਨਾ ਉਹਦੀ ਸਪਲਾਈ ਆਉਣੀ ਆ। ਤੇ ਹਾਲੇ ਤੱਕ ਕੋਈ ਹੜਤਾਲ ਨਹੀਂ ਖਤਮ ਹੋਈ। ਵੱਡੇ ਵੱਡੇ ਜਿਹੜੇ ਹਾਈਵੇ ਨੇ, ਗੁਜਰਾਤ, ਬਿਹਾਰ, ਯੂਪੀ, ਸਾਰੇ ਰੋਡ ਬੰਦ ਪਏ ਨੇ, ਸਟ੍ਰਾਈਕ ਚੱਲੀ ਜਾਂਦੀ ਆ। ਆਹ ਝੂਠੀਆਂ ਅਫਵਾਹਾਂ ਤੋਂ ਬਚੋ ਵੀ ਹਾਂ ਤੇਲ ਪੈਣ ਲੱਗ ਜਾਣਾ, ਫਲਾਨਾ ਪੈਣ ਲੱਗ ਜਾਣਾ। ਹਾਲੇ ਮੇਰੀ ਉਧਰ ਡਰਾਈਵਰ ਵੀਰ ਨਾਲ ਕਿਸੇ ਨਾਲ ਗੱਲਬਾਤ ਹੋਈ ਆ, ਐਦਾਂ ਦਾ ਹਾਲੇ ਕੋਈ ਮਾਹੌਲ ਨਹੀਂ। ਧੰਨਵਾਦ।